ਮੇਰਾ ਆਮ ਲੋਕਾਂ ਨੂੰ ਇਹ ਮੈਸੇਜ ਹੈ ਤੇ ਮਾਨਯੋਗ ਐਸ ਐਸ ਪੀ ਸਾਹਿਬ ਸ਼੍ਰੀਮਤੀ ਅਮੀਤ ਕੌਂਡਲ ਜੀ ਆਈ ਪੀ ਐਸ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜ਼ਿਆਦਾ ਫੋਕਸ ਸਾਡਾ ਹੈ ਵੀ ਜਿਹੜਾ ਨਸ਼ੇ ਦਾ ਕਾਰੋਬਾਰ ਕਰਦੇ ਨੇ ਆਪਣੇ ਏਰੀਏ ਦੇ ਵਿੱਚ, ਉਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ। ਅਸੀਂ ਕੱਲ੍ਹ ਵੀ ਇੱਕ ਧਮੋਟ ਏਰੀਏ ਚੋਂ ਅਮਨਦੀਪ ਅਮਨਾ ਨਾਂ ਦਾ ਲੜਕਾ, ਉਹ ਤੋਂ ਸਮਾਨ ਸਾਨੂੰ ਅੱਠ ਗ੍ਰਾਮ ਨਸ਼ੀਲਾ ਪਾਊਡਰ ਮਿਲਿਆ ਅਤੇ ਉਹਨੂੰ ਸਲਾਖਾਂ ਵਿੱਚ ਭੇਜਿਆ। ਮੇਰੀ ਲੋਕਾਂ ਨੂੰ ਇਹੀ ਹੈ ਅਪੀਲ ਕਿ ਜਿਹੜਾ ਵੀ ਤੁਹਾਡੇ ਏਰੀਏ ਦੇ ਵਿੱਚ ਨਸ਼ੇ ਦਾ ਕੋਈ ਕਾਰੋਬਾਰ ਕਰਦਾ ਹੈ, ਉਹਦੇ ਬਾਰੇ ਸਾਨੂੰ ਗੁਪਤ ਸੂਚਨਾ ਦਿਓ। ਅਸੀਂ ਉਹਨਾਂ ਦੀ ਪਛਾਣ ਹੈ ਉਹ ਗੁਪਤ ਰੱਖਾਂਗੇ ਅਤੇ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਨਸ਼ੇ ਦੇ ਕਾਰੋਬਾਰੀਆਂ 'ਤੇ।
ਸਰ, ਜੋ ਨਵੇਂ ਕਾਨੂੰਨ ਲਾਗੂ ਹੋਏ, ਇਹਨਾਂ ਦੇ ਸੰਬੰਧ ਵਿੱਚ ਕਹਿਣਾ ਚਾਹੋਗੇ?
ਦੇਖੋ, ਨਵੇਂ ਕਾਨੂੰਨ ਹੈ ਜਿਹੜੇ ਇੱਕ ਜੁਲਾਈ ਤੋਂ ਲਾਗੂ ਹੋ ਗਏ ਨੇ ਅਤੇ ਜਿਹੜੀ ਅਸੀਂ ਪਹਿਲੀ ਕੱਲ੍ਹ ਐਫ ਆਈ ਆਰ ਰਜਿਸਟਰ ਕੀਤੀ ਹੈ ਇੱਕ ਐਕਸੀਡੈਂਟ ਦੀ, ਉਹ ਵੀ ਅਸੀਂ ਨਵੇਂ ਕਾਨੂੰਨਾਂ 'ਚ ਦਿੱਤੀ ਹੈ। ਇਹ ਵਧੀਆ ਕਾਨੂੰਨ ਨੇ ਅਤੇ ਪਬਲਿਕ ਲਈ ਵੀ ਇਹ ਕਾਨੂੰਨ ਲਾਹੇਵੰਦ ਨੇ।
ਧੰਨਵਾਦ ਸਰ ਜੀ। ਮੈਂ ਆਪਣਾ ਇੰਡੀਆ ਵੱਲੋਂ ਮੈਂ ਸੁਖਦੇਵ ਸਿੰਘ ਜੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਤੁਸੀਂ ਸਾਡੇ ਹਲਕੇ ਦਾ ਸੁਧਾਰ ਕਰੋਗੇ ਜੀ। ਧੰਨਵਾਦ ਜੀ।
Thank you.